ਬਸ ਠੀਕ ਹੈ ਜੀ, ਕਰ ਦੋ ਥੱਲੇ ਕਰ ਦੋ। ਬੰਦ ਨਹੀਂ ਆਪਣੇ।
ਬੰਨ ਇਹਨੇ ਆਪੇ ਦੇ ਦੇਣੀ।
ਗੁਰਦੁਆਰਾ ਸਾਹਿਬ ਜਿੰਦ ਕੌਰ ਚੱਲ। ਆ ਬਾਬਾ ਜੀ ਉਹਨਾਂ ਦਾ ਘਰ ਆ। ਜਿੰਦੂ, ਇੱਧਰ ਦੇਖ, ਸਮਾਈਲ ਕਰੀ, ਸਮਾਈਲ। ਪਹੁੰਚ ਚੁੱਕੇ ਆ। ਜਿੰਦ ਕੌਰ, ਜਿੰਦ ਕੌਰ, ਜਿੰਦ ਕੌਰ, ਜਿੰਦ ਕੌਰ, ਫਤਿਹ ਪਾਇਓ।
ਜਿੰਦ ਕਰ।
ਓ ਓ।
ਮੈਂ ਆ ਜਾਂਦੀ ਇਹਦੇ ਨਾਲ।
ਆਜੋ ਜੀ, ਆਜੋ।
ਪੰਜ, ਛੇ, ਸੱਤ, ਅੱਠ, ਅੱਠ ਜਣੇ ਹੋ ਗਏ।
ਬਾਬਾ ਜੀ।
ਸਤਿਗੁਰ ਸਤਿ ਸਾਖੀ ਆਈਆਂ ਵਾਕਿਓਂ ਅਨੁਸਾਰ ਆਪ ਜੀ ਦੇ ਦਰਗਾਹ ਤੇ ਬੀਬੀ ਮਨਦੀਪ ਕੌਰ, ਪਿਤਾ ਭਾਈ ਨਿਸ਼ਾਨ ਸਿੰਘ ਸੱਚੇ ਪਾਤਸ਼ਾਹ ਜੀਓ, ਲੜਕਾ ਇੰਦਰਜੀਤ ਸਿੰਘ, ਪਿਤਾ ਭਾਈ ਦਵਿੰਦਰ ਸਿੰਘ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਕਰਦੇ ਹਨ। ਭਾਈ ਇੰਦਰਜੀਤ ਸਿੰਘ, ਬੀਬੀ ਮਨਦੀਪ ਕੌਰ ਦੇ ਆਨੰਦ ਕਾਰਜਾਂ ਦੀ ਰਸਮਾਂ ਦੀ ਆਰੰਭਤਾ ਕਰਨ ਦੀ ਆਗਿਆ ਬਖਸ਼ਿਓ। ਨਵਾਂ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਆਪਣੇ ਇਲਾਹੀ ਪਵਿੱਤਰ ਹੁਕਮਨਾਮੇ ਸੁਣਾ ਕੇ ਦਰ ਤੇ ਆਈ। ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਸਾਡਾ ਮੁੰਡਾ ਵਿਆਹ ਤਾਂ।
ਲੋ ਵੀ ਸਾਡਾ ਮੁੰਡਾ ਗਿਆ ਵਿਆਹਿਆ, ਮੈਂ ਬਣ ਗਈ ਆ ਜਠਾਣੀ, ਇਹ ਬਣ ਗਿਆ ਜੀ
ਹਾਂ ਹਾਂ, ਆ ਸੱਸਾਂ ਬਣ ਗਿਆ।
ਸਿੰਘ ਜੀ ਬਣ ਗਏ ਜਠਾਣੀ ਜਠਾਣੀ ਮੈਂ ਕਹਦੇ ਲੱਗੀ ਸਿੰਘ ਜੀ ਬਣ ਗਏ ਜਠਾਣੀ।
ਆ ਸਭ ਤੋਂ ਛੋਟੇ ਸੀ ਅਸੀਂ, ਸਭ ਤੋਂ ਵੱਡੇ
ਆ ਵੇਖ, ਸੱਸਾਂ ਬੈਠੀਆਂ ਮੇਰੇ ਪਿੱਛੇ।
ਸਿੰਘ ਜੀ ਬਣ ਸੱਸ ਸੱਸਾ ਮਾਸੀ ਹੁਣ ਅਫੀਸ਼ੀਅਲੀ ਬਣ ਚੁੱਕੀ ਆ, ਮਤਲਬ ਪਹਿਲਾਂ ਵੀ
ਮਾਸੀ ਅਫੀਸ਼ੀਅਲੀ, ਹਾਂ,
ਵੇ ਸੱਸ ਤੇ ਅਸੀਂ ਬੜੀ ਦੇਰ ਦੇ ਬਣ ਚੁੱਕੇ ਆ, ਪਰ ਹੁਣ
ਸਾਸੀ ਸੀ, ਬਣ ਚੁੱਕੀ ਆ।
ਅਫੀਸ਼ੀਅਲੀ।
ਮਤਲਬ ਅੱਜ ਏਦਾਂ ਵਾ ਵੀ ਜਿਹੜੀ ਮਤਲਬ ਕਿ ਜੇ ਤੇ ਪੂਰਾ ਓਰੀਜਨਲ ਸੱਸ, ਨਹੀਂ ਨਹੀਂ ਮਤਲਬ ਪੂਰੇ ਹੱਕ ਸਾਡੀ ਸਾਡੀ ਕਿਹੜਾ ਨਕਲੀ ਆ।
ਮਾਸੜ ਵੀ ਗੱਲਾਂ ਹੀ ਆ। ਲੈ ਲੈ ਲੈ
ਤੇ ਮੈਂ ਹੀ ਬਹਿ ਜਾਣਾ ਸੀ ਜੇ ਤੂੰ ਕੱਲੇ ਸੀ ਤੇ।
ਲੈ,
ਲੈ
ਨਹੀਂ
ਵੇਖਿਆ ਪਾਇਆ ਹੀ ਨਹੀਂ ਮਾਸੜ ਨੇ।
ਪ੍ਰਾਹੁਣੇ ਹੋ ਜਾਣਾ ਸੀ।
ਨਹੀਂ ਨਹੀਂ ਉਹਨਾਂ ਨਾਲ ਮੈਂ ਕਿਹਾ ਮਾਮੀ ਤੇ ਮਾਮਾ ਵਾ।
ਓ ਅੱਛਾ, ਚਲੋ ਕੋਈ ਨਹੀਂ, ਇੱਥੇ ਤਾਂ ਜਾਣਾ, ਪੈਲਸ ਕਿਹੜਾ ਬਹੁਤ ਦੂਰ ਆ।
ਚੱਲ ਬਸ ਠੀਕ ਹੈ, ਕੋਈ ਗੱਲ ਨਹੀਂ।
ਤੇ ਚਲੋ ਮਾਸੀ ਨੂੰ ਬਹੁਤ ਬਹੁਤ ਵਧਾਈਆਂ, ਸਾਡੇ ਮੁੰਡੇ ਦੀ ਕਲਗੀ ਇੱਥੇ ਪਈ।
ਜਿੰਦ ਦੀ ਆ ਗਈ ਚਾਚੀ,
ਜਿੰਦ ਦੀ ਆ ਗਈ ਚਾਚੀ,
ਜਿੰਦ ਦੀ ਆ ਗਈ ਚਾਚੀ, ਚਾਚੀ ਚਾਚਾ ਚਾਚੀ ਵੀ ਹੋ ਗਿਆ ਹੁਣ।
ਚਾਚਾ ਚਾਚੀ। ਆਪਾਂ ਪਹੁੰਚ ਚੁੱਕੇ ਆ ਇੱਥੋਂ ਹੀ, ਨਾਲ ਹੀ ਸਾਹਮਣੇ ਗੁਰਦੁਆਰਾ ਸਾਹਿਬ ਦੇ ਇੱਕ ਸਾਈਡ ਨੂੰ ਆ ਹਾਲ। ਤੇ ਚਲੋ ਜੀ ਉੱਤਰ ਗਏ ਬਰਾਤੀ। ਅੱਜ ਸਾਨੂੰ ਬਰਾਤੀਆਂ ਵਾਲੀ ਪੂਰੀ ਫੀਲਿੰਗ ਆ ਰਹੀ ਹੈ ਮਾਸੀ ਹੈ।
Good good.
ਆ ਕਿੱਦਾਂ ਤੇ ਮੰਮਾ ਪਾਪਾ ਵੀ ਆ ਚੁੱਕੇ ਨੇ, ਵਿਆਹ 'ਚ ਸ਼ਾਮਲ ਹੋ ਚੁੱਕੇ ਨੇ। ਹੈ ਪਾਪਾ, ਕਿਵੇਂ ਰਿਹਾ ਸਫ਼ਰ? ਨਾਨੀ ਮੈਂ ਜੂਸ ਪੀਣਾ ਮਾ, ਜੂਸ ਪਾ ਕੇ ਦਿੰਨੀ ਆ।
ਆਈਜ਼ ਉੱਪਰ ਰੱਖਿਓ।
ਚੱਕ
ਕੀ ਖਾਣਾ ਜਿੰਦ?
ਕੀ ਹੋ ਗਿਆ?
ਪਨੀਰ ਵਾਲਾ ਪਕੌੜਾ ਖਾਣਾ।
ਪਨੀਰ ਵਾਲਾ ਪਕੌੜਾ। ਆਹ ਤੇ ਆ ਗਿਆ, ਆਹ ਤੇ ਆ ਗਿਆ, ਆਹ ਤੇ ਆ ਗਿਆ।
ਹੁਣ ਹੋ ਗਿਆ ਉਧਰ ਸਟੇਜ ਟੂ ਵੇਲੇ ਬੜਾ ਸ਼ਾਂਤੀ ਵਾਲਾ ਪ੍ਰੋਗਰਾਮ, ਕੋਈ ਨੱਚਣ ਗਾਉਣ ਹੈ ਨਹੀਂ ਆ।
ਹਾਂਜੀ
ਵੇਖੋ ਸ਼ਾਂਤੀ ਘੁਮਾਈ ਵਿਖਾ ਮਾੜਾ ਜਿਹਾ। ਆਹ ਉਧਰ ਮਿਊਜ਼ਿਕ ਮਾੜਾ ਜਿਹਾ ਚੱਲਣ ਡਿਆ ਵਾ, ਡੀਜੇ ਡੂਜੇ ਨੀ ਲੱਗੇ ਉਧਰ।
ਹਾਂ, ਮਤਲਬ ਕਿ ਕੋਈ ਇਹਨਾਂ ਨੇ ਨਹੀਂ ਲਾਏ, ਵਧੀਆ ਹੈ, ਸ਼ਾਂਤੀ ਹੈ।
ਅਸੀਂ ਹੁਣ ਆਏ ਆ ਕਾਰਨ ਗੋਲ ਗੱਪੇ ਟਿੱਕੀਆਂ ਟੁਕੀਆਂ ਲਵਾਟ ਦੇਣ। ਉਦੋਂ ਅਸੀਂ ਦੋਵੇਂ ਉਤਰ ਉਤਰ ਫਿਰਦੇ ਹਾਂ।
ਹਾਂਜੀ
ਅਸੀਂ ਖਾਣੇ ਗੋਲ ਗੱਪੇ, ਆਲੂ ਚੀਰਨ ਦੇ ਆ।
ਅੱਛਾ, ਇਹ ਵੀ ਦੱਸਣਾ। ਖਾ ਪੀ ਲਿਆ ਭਰਪੂਰ।
ਮੈਨੂੰ ਬਹੁਤ ਜ਼ਿਆਦਾ ਸੁਸਤੀ ਪਈ, ਬਹੁਤ ਜ਼ਿਆਦਾ ਨੀਂਦ ਆ ਗਈ।
ਲੈ ਲਓ ਜੀ, ਹਲੇ ਵਿਆਹ ਤੇ ਆਏ ਭਰਾ ਦੇ।
ਘਰੇ ਜਾ ਕੇ ਅਸਲ 'ਚ ਵਲੌਗ ਨਹੀਂ ਪਾਉਣੇ, ਇੱਕ ਦਿਨ ਛੱਡ ਕੇ ਇੱਕ ਦਿਨ,
ਸੱਚੀ ਏਦਾਂ ਇੱਕ ਦਿਨ ਵਲੌਗ ਛੱਡ ਕੇ ਪਾਉਣੀ ਅਸੀਂ।
ਪਰ ਕੱਲ ਦੇ ਦੋ ਲਗਾਤਾਰ, ਹੁਣ ਅੱਜ ਇਹ ਅੱਜ ਹੀ ਆਊਗਾ।
ਕੱਲ ਦੇ ਦੋ ਕਿੱਦਾਂ ਲਗਾਤਾਰ ਆ ਗਏ ਜੀ?
ਪਰਸੋਂ ਪਾਇਆ, ਕੱਲ ਪਾਇਆ।
ਪਰਸੋਂ ਪਾਇਆ ਤੇ ਅੱਜ ਪਾਇਆ ਜੀ।
ਅਪਲੋਡ ਰਾਤ ਨੂੰ ਕਰੀਦਾ ਵਾ, ਪੈਂਦਾ ਤਾਂ ਸਵੇਰੇ ਹੀ ਆ।
ਕੱਲ ਦਿਨੇ ਵੀ ਆਪਾਂ ਪਾਇਆ ਵਲੌਗ।
ਨਹੀਂ ਜੀ, ਪਰਸੋਂ ਹੀ ਪਾਇਆ, ਅਰਸ਼ ਦੇ ਵਿਆਹ ਵਾਲਾ ਪਾਇਆ ਵਾ ਤੇ ਹੁਣ ਆਹ ਪਾਇਆ।
ਅੱਛਾ, ਆ ਠੀਕ, ਇੱਕ ਦਿਨ ਛੱਡ ਕੇ ਇੱਕ ਦਿਨ ਵਲੌਗ ਆਇਆ ਕਰੂਗਾ। ਸਾਡੇ ਕੈਮਰੇ 'ਤੇ ਪਤਾ ਨਹੀਂ ਕੀ ਲੱਗਾ, ਮਾੜਾ ਚੈੱਕ ਕਰੋ।
ਨਹੀਂ, ਪਰ ਬਹੁਤ ਸੋਹਣੀ ਵੀਡੀਓ ਆਉਂਦੀ ਆ, ਮੈਂ ਦੇਖ ਲਿਆ ਸੀ ਪਹਿਲਾਂ, ਮੈਨੂੰ ਵੀ ਏਦਾਂ ਸ਼ੱਕ ਪਈ ਸੀ।
ਰਬੜੀ ਜਲੇਬੀਆਂ ਜਲੂਬੀਆਂ ਖਾ ਕੇ ਆਨੰਦ ਲੈ ਕੇ ਹਟੇ ਹੁਣ।
ਹੂੰ
ਕੀ ਹੀ ਲੱਗਦਾ ਹੁਣ ਨਿਆਰੇ ਲੈ ਕੇ ਹਟੇ ਹੁਣ, ਖਾ ਪੀ ਕੇ ਰੋਟੀ ਨਹੀਂ ਖਾਧੀ, ਹੁਣ ਤਿਆਰੀ ਵਾਪਸੀ ਦੀ।
ਇਹ ਫਲੂਦਾ। ਹਾਂਜੀ
ਬਟਾਲੇ ਵਾਲੇ ਬਟਾਲੇ ਨੂੰ, ਪੰਡੋਰੀ ਵਾਲੇ ਪੰਡੋਰੀ ਨੂੰ। ਅਸਲ 'ਚ ਜੇ ਹੁਣ ਅਸੀਂ ਬਟਾਲੇ ਨੂੰ ਜਾਂਦੇ, ਸਫ਼ਰ ਬੜਾ ਪੈ ਜਾਂਦਾ, ਸਵੇਰੇ ਪ੍ਰੋਗਰਾਮ ਆ, ਇਸ ਕਰਕੇ ਇੱਥੋਂ ਹੋਊਗੀ ਵਾਪਸੀ ਸਿੱਧੀ ਪੰਡੋਰੀ ਖਾਸ।
ਹਾਂਜੀ, ਜਿੰਦ ਕੌਰ ਅਸੀਂ ਭੇਜਤੀ ਮੰਮੀ ਉਹਨਾਂ ਨੇ।
ਜਿੰਦ ਕੌਰ ਨਾਨੀ ਨਾਨੀ ਨੂੰ ਚਲ ਗਈ, ਮਾਤਾ ਬਦੇ ਉਹਨਾਂ ਨਾਲ ਜਾਵੇਗੀ ਉਹ, ਆਈ ਹੁਣ ਬਸ ਇੱਥੋਂ।
ਬੱਚੇ ਨਾਲ ਬਹੁਤ ਔਖਾ ਵਿਆਹ ਚ, ਕਿਉਂਕਿ ਜਦੋਂ ਆ- ਖਾਸ ਕਰਕੇ ਘਰ ਦਾ ਵਿਆਹ ਹੋਵੇ ਨਾ ਸਿੰਘ ਸਾਹਿਬ।
ਹੂੰ
ਹੁਣ ਸਾਰੇ ਜਣੇ ਛਕਣ ਆ ਖਾਣਾ ਪਾਣੀ ਉਧਰ।
ਉਹ ਉਧਰ ਚੱਲਣ ਡਿਆ ਲੰਗਰ ਪਾਣੀ।
ਹਮ
ਚਲੋ ਫਿਰ।
ਚਲਿਏ। ਤੇ ਹੁਣ ਆਪਾਂ ਘਰ ਆ ਚੁੱਕੇ ਆ, ਮਤਲਬ ਇਹ ਅੱਜ ਨੈਕਸਟ ਡੇ ਆ ਕਰਕੇ ਫਿਰ ਸਾਡੇ ਕੋਲ ਕੱਲ ਇੰਨਾ ਤੁਸੀਂ ਦੇਖ ਲਿਆ ਵਿਆਹ।
ਹਾਂਜੀ, ਟਾਈਮ ਨਹੀਂ।
ਤੇ ਹੁਣ ਸਾਰੇ ਜਾਣੇ ਤੁਸੀਂ ਅਰਦਾਸ ਕਰਿਓ ਕਿ ਮਹਾਰਾਜ ਦੋਨਾਂ ਜੀਆਂ ਨੂੰ ਖੁਸ਼ ਰੱਖੇ, ਸਾਰੇ ਪਰਿਵਾਰ ਨਾਲ ਪ੍ਰੇਮ ਪਿਆਰ ਬਣਿਆ ਰਵੇ ਤੇ ਮਹਾਰਾਜ ਲੰਮੀਆਂ ਉਮਰਾਂ ਕਰੇ ਉਹਨਾਂ ਦੀਆਂ। ਸਾਡੇ ਵੱਲੋਂ ਵੀ, ਮੇਰੇ ਵੱਲੋਂ, ਸੁਖਬੀਰ ਸਿੰਘ ਜੀ ਵੱਲੋਂ, ਮੇਰੇ ਮਾਤਾ ਪਿਤਾ ਜੀ ਵੱਲੋਂ, ਸਾਡੀ ਜਿੰਦ ਕੌਰ ਦੇ ਵੱਲੋਂ, ਸਾਡੀ ਮਤਲਬ ਮੇਰੀ ਦਰਾਣੀ ਆਈ ਆ ਤੇ ਮੇਰਾ ਵੀਰ ਇੰਦਰਜੀਤ ਸਿੰਘ, ਉਹਨਾਂ ਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਵੇ ਗੁਰੂ ਸਾਹਿਬ ਤੇ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਤੁਸੀਂ ਕਹੋਗੇ ਵੀ ਵਲੌਗ ਦੀ ਨਾ ਸ਼ੁਰੂਆਤ ਕੀਤੀ ਆ ਤੇ ਐਂਡਿੰਗ ਵੀ ਮਤਲਬ ਅੱਜ ਅਗਲੇ ਦਿਨ ਕਰ ਰਹੇ ਆ, ਉਹਦਾ ਕਾਰਨ ਇੱਦਾਂ ਵਾ ਵੀ ਕੱਲ੍ਹ ਇੰਨਾ ਜ਼ਿਆਦਾ ਸ਼ੂਟ ਨਹੀਂ ਹੋਇਆ। ਇੱਕ ਤੇ ਇੱਦਾਂ ਸੀਗਾ ਵੀ ਥੋੜ੍ਹਾ ਜਿਹਾ ਮੇਰੇ ਸਰਵਾਈਕਲ ਪੇਨ ਬਹੁਤ ਜ਼ਿਆਦਾ ਹੋਣ ਲੱਗ ਗਈ ਸੀਗੀ ਤੇ ਬਾਕੀ ਫਿਰ ਤੁਹਾਨੂੰ ਪਤਾ ਜਦੋਂ ਘਰ ਦਾ ਵਿਆਹ ਹੁੰਦਾ ਵਾ ਫਿਰ ਇੱਦਾਂ ਬਾਕੀ ਮਿਊਜ਼ਿਕ ਵੀ ਚੱਲਦਾ ਸੀਗਾ ਕਰਕੇ ਮੈਂ ਤਾਂ ਵੀ ਕੋਈ ਕਲਿੱਪ ਵਗੈਰਾ ਨਹੀਂ ਲਈ। ਤੇ ਇੱਦਾਂ ਹੀ ਪਰਿਵਾਰ ਦੇ ਵਿੱਚ ਰਹਿ ਕੇ ਕਦੇ ਕੋਈ ਮਿਲਣ ਆ ਗਿਆ, ਕਦੇ ਕੋਈ ਮਿਲਣ ਆ ਗਿਆ, ਚਲੋ ਆਪਣੇ ਪਰਿਵਾਰ ਨੇ ਤਾਂ ਮਿਲਣਾ ਵਾ। ਹੁਣ ਇੱਧਰੋਂ ਸਾਡੇ ਕੁਛ ਰਿਸ਼ਤੇਦਾਰ ਵੀ ਇੱਦਾਂ ਦੇ ਸੀ, ਸਾਡੇ ਪਰਿਵਾਰ ਨੂੰ ਤਾਂ ਪਤਾ ਹੀ ਆ ਹੈ ਨਾ, ਤੇ ਗਾਂਹ ਜਿੱਦਾਂ ਹੁਣ ਉੱਧਰ ਆਪਣਾ ਭੈਣਾਂ ਵਾਲੇ ਪਾਸਿਓਂ ਜਿਹੜਾ ਪਰਿਵਾਰ ਸੀ ਉਹਦੇ 'ਚ ਵੀ ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਛਾਣਦੇ ਆ ਤੇ ਫਿਰ ਸਾਰੇ ਮਿਲਦੇ ਗਿਲਦੇ ਇੱਦਾਂ ਹੀ ਰਹਿ ਗਏ। ਤੇ ਹੁਣ ਕਈ ਸਾਰੇ ਫੋਟੋ ਵੀ ਕਰਾਉਂਦੇ ਸੀ, ਪਰ ਕਈ ਵਾਰ ਇੱਦਾਂ ਹੋ ਜਾਂਦਾ ਵੀ ਜੇ ਤੁਸੀਂ ਮੇਰਾ ਵਲੌਗ ਦੇਖਦੇ ਹੋ ਮਾਈਂਡ ਨਾ ਕਰਿਆ ਕਰੋ, ਕਿਉਂਕਿ ਫਿਰ ਸਾਨੂੰ ਕੋਈ ਨਾ ਕੋਈ ਜਿੱਦਾਂ ਹੁਣ ਕੋਈ ਫੋਟੋ ਕਰਾਉਣੀ ਆ ਜਾਂ ਫਿਰ ਪਰਿਵਾਰ ਦੇ ਵਿੱਚ ਕੁਛ ਨਾ ਕੁਛ ਕਿਸੇ ਨੂੰ ਫੜਾਉਣਾ ਵਾ ਜਾਂ ਫਿਰ ਕੋਈ ਮਤਲਬ ਕਿ ਰਸਮ ਰਿਵਾਜ ਹੁੰਦਾ ਵਾ, ਕੋਈ ਨਾ ਕੋਈ ਕਰਨਾ ਹੁੰਦਾ ਤੇ ਕਾਰ ਵਿਹਾਰ ਤੇ ਉੱਧਰ ਆਵਾਜ਼ਾਂ ਪੈਣ ਲੱਗ ਜਾਂਦੀਆਂ ਤੇ ਫਿਰ ਮੈਂ ਕਹਿ ਦਿੰਦੀ ਸੀ ਵੀ ਥੋੜ੍ਹਾ ਚਿਰ ਰੁਕ ਕੇ ਕਰਾ ਲੈਂਦੇ ਹਾਂ ਨਾ, ਘਰ ਦੇ ਪ੍ਰੋਗਰਾਮ ਕਰਕੇ ਔਖਾ ਹੋ ਜਾਂਦਾ। ਤੁਹਾਡੀ ਸਾਰਿਆਂ ਦੀ ਬਹੁਤ ਸਾਡੇ ਵੱਲੋਂ ਰਿਸਪੈਕਟ ਆ, ਕਦਰ ਕਰਦੇ ਹਾਂ ਆਪਾਂ ਵੀ ਹਾਂ ਵੀ ਇਹ ਗੁਰੂ ਸਾਹਿਬ ਨੇ ਬਹੁਤ ਸਾਨੂੰ ਇਹ ਮਾਣ ਸੰਗਤ ਦਾ ਪਿਆਰ ਦਿੰਦੇ ਆ ਗੁਰੂ ਸਾਹਿਬ ਜੀ ਦਾ ਤਰਸ ਕਰਕੇ। ਹੈ ਤਾਂ ਗੁਰੂ ਸਾਹਿਬ ਦਾ ਹੀ ਆ ਸਾਰਾ ਕੁਛ, ਪਰ ਚਲੋ ਇੱਕ ਮਹਾਰਾਜ ਨੇ ਆਪਣੀ ਹੋਈ ਜਾਂਦੀ ਹੈ ਸਮਾਪਤ। ਤੇ ਭਰ ਭਰ ਗਿਆ ਸੀ ਫੋਨ, ਮੈਨੂੰ ਫੇਰ ਦੁਬਾਰਾ ਕਲਿੱਪ ਕੱਟਣੀ ਪਈ।
ਚਲੋ ਜੇ ਮਹਾਰਾਜ ਦੀ ਦਸਤਾਰ ਨੂੰ, ਮਹਾਰਾਜ ਦੇ ਇਤਿਹਾਸ ਨੂੰ ਕੋਈ ਪਿਆਰ ਕਰਦਾ ਵਾ ਤੇ ਉਹ 'ਚ ਵਡਿਆਈ ਗੁਰੂ ਸਾਹਿਬ ਦੀ ਹੋਈ ਆ, ਇੱਕ ਤੇ ਸਾਡੇ ਵਰਗੇ ਜਰੀਆ ਵਾ। ਚਲੋ ਸੰਗਤ ਇੰਨੀ ਵਡਿਆਈ ਮਾਣ ਕਰਦੇ ਦਿੰਦੇ ਆ ਸਾਨੂੰ, ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਵਲੌਗ ਐਡਿਟ ਕਰਕੇ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ।
ਛੋਟਾ।
ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਵੀ ਸਾਰੇ ਜਾਣੇ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਿਓ, ਮਹਾਰਾਜ ਉਹਨਾਂ ਨੂੰ ਖੁਸ਼ੀਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।